ਦੇ ਉੱਤੇ ਚੜ੍ਹਦੀਆਂ ਤਾਂ ਉੱਥੋਂ ਇੱਕ ਮੋਟਰਸਾਈਕਲ ਵਾਲੇ ਨੂੰ ਵੀ ਉਹਨੂੰ ਕ੍ਰਾਸ ਕਰਨਾ ਬੜਾ ਔਖਾ ਹੁੰਦਾ ਹੈ। ਔਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਉਹਨਾਂ ਫੈਕਟਰੀਆਂ ਤੋਂ ਪੈਸਾ ਜਿਹੜਾ ਉਹ ਬੀਰ ਪਿੰਡ ਔਰ ਸਰਕਾਰ ਕਮਾ ਰਹੀ ਹੈ, ਤਾਂ ਜਿਹੜਾ ਉਹਦਾ ਸੰਤਾਪ ਹੈ ਉਹ ਲਾਗਲੇ ਲਾਗਲੇ ਪਿੰਡਾਂ ਵਾਲੇ ਭੋਗ ਰਹੇ ਆ। ਜਦ ਕਿ ਬੀਰ ਪਿੰਡ ਦੀਆਂ ਜਿਹੜੀਆਂ ਸੜਕਾਂ ਉਹ ਸਾਰੀਆਂ ਇਸ ਰੋਡ ਵਰਗੀਆਂ ਖੁੱਲੀਆਂ ਹੈ। ਉੱਥੋਂ ਦੀ ਇਹ ਆਪਣੇ ਪਿੰਡ ਨੂੰ ਟਰਾਲੀ ਨਹੀਂ ਲੰਘਣ ਦਿੰਦੇ, ਲੇਕਿਨ ਉੱਥੋਂ ਦੀ ਟਰਾਲੀ ਲੰਘਦੀ ਹੈ ਜਿੱਥੋਂ ਦੀ ਬਰਾਬਰ ਦੀ ਮੋਟਰਸਾਈਕਲ ਨਹੀਂ ਲੰਘ ਸਕਦਾ। ਤਾਂ ਮੈਂ
ਸੋ ਪਿਆਰੇ ਵੀਰੋ, ਤਸਵੀਰਾਂ ਤੁਸੀਂ ਵੇਖ ਰਹੇ ਹੋ ਇਤਿਹਾਸਿਕ ਸ਼ਹਿਰ ਨਕੋਦਰ ਦੀਆਂ ਔਰ ਬਹੁਜਨ ਸਮਾਜ ਪਾਰਟੀ ਵੱਲੋਂ ਇੱਥੇ ਜਿਹੜਾ ਇੱਕ ਵੱਡਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ।
ਇੱਥੋਂ ਫਿਰ
ਤਾਂ ਸੋ ਤੁਸੀਂ ਤਸਵੀਰਾਂ ਬਿਲਕੁਲ ਤਾਜ਼ਾ ਔਰ ਲਾਈਵ ਵੇਖ ਰਹੇ ਹੋ KD world Punjabi news ਦੇ ਮਾਧਿਅਮ ਰਾਹੀਂ।
ਉਹ ਤਾਂ ਸਾਰੇ ਲੋਕਾਂ ਦੀ ਹੁੰਦੀ ਆ, ਚਾਹੇ ਕਿਸੇ ਨੇ ਵੋਟ ਪਾਈ ਹੋਵੇ ਤਾਂ ਚਾਹੇ ਨਾ ਪਾਈ ਹੋਵੇ। ਜੇਕਰ ਤੇਰੇ ਪਿੰਡ ਵਿੱਚ ਦੀ ਟਰਾਲੀ ਲੰਘਣੀ ਗੁਨਾਹ ਹੈ, ਤਾਂ ਫਿਰ ਜਿਨ੍ਹਾਂ ਲੋਕਾਂ ਦੇ ਕੋਲ ਲੰਘਣ ਲਈ ਥਾਂ ਨਹੀਂ, ਉੱਥੋਂ ਦੀ ਟਰਾਲੀਆਂ ਲੰਘਾਉਣੀਆਂ। ਤੇ ਜਿਹੜਾ ਬੀਰ ਪਿੰਡ ਦਾ ਫਾਟਕ ਹੈ, ਉੱਥੋਂ ਦੀ ਜਿਹੜਾ ਰੋਡ ਬਣਿਆ ਹੋਇਆ ਖੁੱਲ੍ਹਾ, ਉੱਥੋਂ ਦੀ ਭੱਠੇ ਦੇ ਕੋਲ ਦੀ ਉਹਨਾਂ ਨੂੰ ਸੜਕ ਬਣਾ ਕੇ ਦਿਓ ਤਾਂ ਕਿ ਉਹ ਸਿੱਧਾ ਫੈਕਟਰੀ ਵਿੱਚ ਜਾਣ। ਭਾਈ, ਸਰਕਾਰ ਦੀ ਇਹੋ ਜਿਹੀ ਧੱਕੇਸ਼ਾਹੀ, ਇਹੋ ਜਿਹੀ ਬੇਇਨਸਾਫੀ, ਜਿੱਥੇ ਐਡੇ ਐਡੇ ਰੋਡ ਖੁੱਲੇ, ਉੱਥੋਂ ਦੀ ਟਰਾਲੀ ਨਹੀਂ ਲੰਘ ਸਕਦੀ, ਲੇਕਿਨ ਜਿੱਥੇ ਸਿੰਗਲ ਆ, ਉੱਥੋਂ ਦੀ ਟਰਾਲੀ ਜਿਹੜੀ ਉਹ ਧੱਕੇ ਨਾਲ ਚੜ੍ਹੇ ਲੰਘੇਗੀ। ਔਰ ਕਈ ਵਾਰ ਉੱਥੇ ਜਿਹੜੇ ਮੋਟਰਸਾਈਕਲ ਵਾਲੇ ਰਾਹਗੀਰ ਆ, ਉਹਨਾਂ ਦੀ ਟਰਾਲੀ ਵਾਲਿਆਂ ਦੇ ਨਾਲ ਲੜਾਈਆਂ ਵੀ ਹੁੰਦੀਆਂ ਕਿ ਉਹ ਕਹਿਣਗੇ ਤੁਸੀਂ ਪਿੱਛੇ ਕਰੋ, ਤੁਸੀਂ ਕਰੋ। ਤਾਂ ਇਸ ਵੱਲ ਵੀ ਮੈਂ ਪ੍ਰਸ਼ਾਸਨ ਨੂੰ ਔਰ ਪੁਲਿਸ ਪ੍ਰਸ਼ਾਸਨ ਵੀ ਖੜਾ, ਇਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਭਾਈ ਇੱਥੇ ਮੋਟਰਸਾਈਕਲ ਤੇ ਦੋ ਤੋਂ ਤੀਜਾ ਬਹਿੰਦਾ ਤਾਂ ਉਹਨੂੰ ਘੇਰ ਲੈਂਦੇ ਹੋ। ਉਹ ਜਿਹੜੀ ਟਰਾਲੀ ਦੇ ਐਡੇ ਐਡੇ ਬਣਾ ਕੇ ਦੋ ਦੋ ਥਾਂ ਬਣਾਏ ਹੁੰਦੇ ਆ, ਕਦੀ ਉਹਨਾਂ ਨੂੰ ਵੀ ਘੇਰ ਲਿਆ ਕਰੋ, ਉਹਨਾਂ ਨੂੰ ਪੁੱਛ ਲਿਆ ਕਰੋ ਵੀ ਇਹ ਵੀ ਓਵਰਲੋਡ ਆ ਭਾਈ, ਤੁਹਾਡੇ ਚਲਾਨ ਕਰਾਂਗੇ। ਤਾਂ ਸੀਆਈਡੀ ਵਾਲੇ ਖੜੇ ਆ, ਇਹ ਜ਼ਰੂਰ ਨੋਟਿਸ ਲਿਆਓ ਸਰਕਾਰ ਦੇ ਕਿ ਜਿਹੜੀਆਂ ਲੱਦੀਆਂ ਹੋਈਆਂ ਟਰਾਲੀਆਂ ਨਾਲ ਦੀਆਂ ਬੀਰ ਪਿੰਡ ਨੂੰ ਜਾਂਦੀਆਂ, ਉਹ ਬੀਰ ਪਿੰਡ ਵਿੱਚ ਦੀ ਜਾਣ, ਨਾ ਕਿ ਸਿੱਧਵਾਂ ਵਾਲੇ ਰੋਡ ਵਿੱਚ ਦੀ, ਉਹ ਸਿੰਗਲ ਰੋਡ ਹੈ। ਬੀਰ ਪਿੰਡ ਦੇ ਖੁੱਲੇ ਰੋਡ ਆ, ਉੱਥੋਂ ਦੀ ਲੰਘਾਓ। ਜਦੋਂ ਐਮਐਲਏ ਦੇ ਦਰਾਂ ਮੂਹਰੇ ਦੀ ਲੰਘਣਗੇ, ਨਾਲੇ ਉਹਨੂੰ ਵੀ ਪਤਾ ਲੱਗੇਗਾ ਨਾ ਗੰਦ ਕੀ ਹੁੰਦਾ। ਲੋਕ ਥੋੜੀ ਰੱਖਿਆ ਵੀ ਲੋਕਾਂ ਦੇ ਦਰਾਂ ਮੂਹਰੇ ਗੰਦ ਸੁੱਟਣਾ। ਜੈ ਭੀਮ, ਜੈ ਭਾਰਤ।
ਇਹ ਸਨ ਹਲਕਾ ਵਿਧਾਨ ਸਭਾ ਦੇ ਜਿਹੜੇ ਸਾਬਕਾ ਪ੍ਰਧਾਨ ਮਲਕੀਤ ਚਿੰਬਰ ਜੀ।
ਅੱਜ ਇਸ ਰੋਸ ਧਰਨੇ ਦੇ ਵਿੱਚ ਆਪਾਂ ਇਕੱਠੇ ਹੋਏ ਹਾਂ। ਇਹ ਜਦੋਂ ਦੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣੀ ਆ, ਇਹਨਾਂ ਨੇ ਜੋ ਵਾਅਦੇ ਸ਼ੁਰੂ ਦੇ ਵਿੱਚ ਕੀਤੇ, ਸਾਰੇ ਹੀ ਕੰਮ ਇਹਨੇ ਉਹਦੇ ਉਲਟ ਕੀਤੇ। ਅਸੀਂ ਪੋਸਟਰ ਨਹੀਂ ਲਾਵਾਂਗੇ, ਸ਼ਰਨਜੀਤ ਸਾਡੇ ਮੈਂਬਰ ਪੰਚਾਇਤ ਸਾਹਿਬ ਨੇ ਪਹਿਲਾਂ ਕਿਹਾ। ਫਿਰ ਵੀ ਐਡਵਰਟਾਈਜ਼ਮੈਂਟ ਤੇ ਇਹਨੇ ਇੰਨਾ ਕੁ ਖਰਚਾ ਕੀਤਾ ਕਿ ਪੰਜਾਬ ਦੇ ਸਿਰ ਲੱਖਾਂ ਕਰੋੜਾਂ ਰੁਪਏ ਦਾ ਕਰਜ਼ਾ ਕਰਕੇ ਛੱਡ ਦਿੱਤਾ, ਜੋ ਆਮ ਜਨਤਾ, ਜਿਹੜੀ ਜਨਤਾ ਨੇ ਪੇ ਕਰਨਾ ਸਾਰਾ ਉਹਨਾਂ ਦੇ ਸਿਰੋਂ ਜਾਂਦਾ। ਤੇ ਜਿਹੜੀਆਂ ਸਰਕਾਰਾਂ ਦੇ ਵਿੱਚ ਤਨਖਾਹਾਂ ਲੈ ਰਹੀ ਸਰਕਾਰ, ਪੰਜਾਬ ਪ੍ਰਸ਼ਾਸਨ ਅਤੇ ਡੀਡੀਪੀ ਆਫਿਸ ਦੇ ਜਿੰਨੇ ਵੀ ਸਰਕਾਰੀ ਅਧਿਕਾਰੀ ਆ, ਇਹ ਸਾਰੇ ਹੀ ਜਿਹੜੇ ਮੁਨਾਫੇ ਪਿੰਡਾਂ ਦੇ ਵਿੱਚੋਂ ਆਉਂਦੇ, ਉਹਨਾਂ ਦੇ ਵਿੱਚੋਂ ਇਹਨਾਂ ਦੀਆਂ ਤਨਖਾਹਾਂ ਮਿਲਦੀਆਂ। ਇਹ ਉਹ ਹੀ ਪਿੰਡਾਂ ਦੇ ਵਿੱਚ ਜਾ ਕੇ ਆਮ ਆਦਮੀ ਪਾਰਟੀ ਦੀ ਸ਼ਹਿ ਦੇ ਉੱਤੇ ਜੋ ਮੌਜੂਦਾ ਸਰਪੰਚ ਕਿਸੇ ਵੀ ਪਿੰਡ ਦਾ ਹੋਵੇ, ਜਿਹੜਾ ਆਮ ਆਦਮੀ ਪਾਰਟੀ ਦਾ ਨਹੀਂ ਹੈਗਾ, ਸਾਰੇ ਪਿੰਡਾਂ ਦੇ ਵਿੱਚ ਬੀਬੀ ਖੁਦ ਜਾ ਕੇ ਕਹਿੰਦੀ ਆ ਕਿ ਮੈਂ ਜਿੱਤੇ ਹੋਏ ਸਰਪੰਚ ਨੂੰ ਉਹ ਅਹਿਮੀਅਤ ਨਹੀਂ ਦੇਣੀ ਜਿਹੜੀ ਹਾਰੇ ਹੋਏ ਸਰਪੰਚ ਨੂੰ ਅਹਿਮੀਅਤ ਦੇਣੀ ਹੈ, ਸਾਡੇ ਵਲੰਟੀਅਰ ਵਾ। ਉਸ ਬੀਬੀ ਨੂੰ ਇੰਨੀ ਨਿਕੰਮੀ ਆ, ਉਹਨੂੰ ਇੰਨਾ ਨਹੀਂ ਪਤਾ ਜਿਹਨੂੰ ਸਾਡੇ ਪਿੰਡ ਦੇ ਸਾਰੇ ਪਿੰਡਾਂ ਦੇ ਲੋਕਾਂ ਨੇ ਨਕਾਰ ਦਿੱਤਾ ਸਰਪੰਚ ਬਣਾਉਣ ਤੋਂ, ਉਹ ਉਸ ਹੀ ਸਰਪੰਚ ਦੀ ਸਪੋਰਟ ਕਰਦੀ ਪਈ ਆ। ਜਿਹੜੇ ਮੌਜੂਦਾ ਸਰਪੰਚ ਆ, ਉਹਨਾਂ ਨੂੰ ਉਹਦੀ ਸਪੋਰਟ ਕਰਨੀ ਚਾਹੀਦੀ ਹੈ ਤਾਂ ਕਿ ਪਿੰਡਾਂ ਦੀ ਡਿਵੈਲਪਮੈਂਟ ਜਿਹੜੀ ਵਧੀਆ ਤਰੀਕੇ ਨਾਲ ਹੋ ਸਕੇ। ਜਿਹੜੀਆਂ ਸਰਕਾਰਾਂ ਹੁੰਦੀਆਂ, ਉਹ ਕਿਸੇ ਵੀ ਪਾਰਟੀ ਦੀਆਂ ਨਹੀਂ ਹੁੰਦੀਆਂ। ਪਾਰਟੀਆਂ ਚੋਣ ਇਲੈਕਸ਼ਨ ਤੇ ਲੜ ਕੇ ਉਸ ਤੋਂ ਬਾਅਦ ਦੇ ਵਿੱਚ ਸਰਵ ਸਮਾਜ ਦੀਆਂ ਸਰਕਾਰਾਂ ਹੁੰਦੀਆਂ, ਸਰਵ ਸਮਾਜ ਦਾ ਨਹੀਂ ਭਲਾ ਸੋਚਣਾ ਹੁੰਦਾ। ਪਰ ਇਹਨਾਂ ਨੇ ਆਪਣੇ ਹੀ ਜਿਹੜੇ ਪਿੱਠ ਚੱਕੂ ਇਹਨਾਂ ਦੇ ਸਾਰੇ ਹੀ ਲੋਕ ਆ,
ਖੋਲ ਕੇ ਦਿਓ ਪ੍ਰਧਾਨ ਸਾਹਿਬ, ਪੀਣਾ ਖੋਲ ਕੇ।
ਪੰਚਾਂ ਨੇ ਇਹਨਾਂ ਨੂੰ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਕਰਕੇ ਆਪਣੀਆਂ ਸੀਟਾਂ ਬਚਾਈਆਂ, ਉਹਨਾਂ ਦੇ ਸਾਈਡ ਲੈ ਕੇ ਇਹ, ਉਹਨਾਂ ਦੀ ਸਾਈਡ ਲੈ ਕੇ ਇਹ ਬੀਬੀ ਸਾਰੇ ਹੀ ਇਹਨਾਂ ਸਰਕਾਰੀ ਅਫਸਰਾਂ ਨੂੰ ਇਹ ਕਹਿ ਰਹੀ ਆ ਵੀ ਜੋ ਮੈਂ ਕਹਿੰਦੀ ਆ ਤੁਸੀਂ ਉਸੇ ਤਰ੍ਹਾਂ ਹੀ ਕਰਨਾ। ਪਿੰਡਾਂ ਦੇ ਸਰਪੰਚਾਂ ਪੰਚਾਂ ਨੂੰ ਨਕਾਰਿਆ ਹੋਇਆ।